ਵੀਰੇ, ਸਾਡਾ ਮੋਬਾਈਲ ਮੋੜ ਜੋ। ਅਸੀਂ ਪਹਿਲਾਂ ਬੜੀਆਂ ਤੰਗੀਆਂ ਤਕਲੀਫਾਂ ਨਾਲ ਲੈ ਕੇ ਦਿੱਤਾ ਜੀ ਬੱਚੇ ਨੂੰ।
ਕਿੱਥੋਂ ਚੋਰੀ ਹੋਇਆ ਹੈ?
ਹਾਂਜੀ, ਸ਼ੰਕਰ ਸ਼ਿਵਾਲੇ ਮੰਦਿਰ ਤੋਂ ਜੀ, ਮੱਥਾ ਟੇਕਣ ਆਏ ਸ਼ਿਵਰਾਤਰੀ ਕਰਕੇ।
ਸ਼ੰਕਰ ਸ਼ਿਵਾਲੇ।
ਸ਼ੰਗਲਾ ਵਾਲਾ ਸਵਾਲ।
ਸ਼ੰਗਲਾ ਵਾਲਾ ਸ਼ਿਵਾਲੇ। ਤੇ ਅਸੀਂ ਹਰ ਸਾਲ ਆਈਦਾ ਵੀਰੇ, ਹੱਸਦੇ ਖੇਡਦੇ ਆਈਦਾ, ਹੱਸਦੇ ਖੇਡਦੇ ਜਾਈਦਾ, ਪਰ ਇਸ ਵਾਰ ਅਸੀਂ ਇੰਨੇ ਦੁਖੀ ਹੋ ਕੇ ਰੋ ਕੇ ਚੱਲੇ ਆ। ਔਰ ਬੱਚੇ ਦੇਖੋ, ਮੇਰਾ ਮੁੰਡਾ ਵੀ ਰੋ ਰਿਹਾ। ਆ ਛੋਟਾ ਲੈ ਕੇ ਆਏ ਆ। ਜੇ ਕਿਸੇ ਨੂੰ ਤਰਸ ਆਉਂਦਾ ਵੀਰੇ, ਸਾਡਾ ਮੋਬਾਈਲ ਮੋੜ ਦਿਓ। ਜਿਹੜਾ ਵੀ ਕੋਈ ਲੈ ਕੇ ਗਿਆ, ਜੇ ਇਮਾਨਦਾਰੀ ਬਚੀ ਹੈ ਕਿਸੇ 'ਚ, ਕੋਈ ਦਰਿਆ ਦਿਲ ਹੋਏਗਾ ਜਿਹੜਾ ਸਾਡਾ ਮੋਬਾਈਲ ਮੋੜ ਦੇ।
ਹਾਂਜੀ, ਕੀ ਨਾਮ ਹੈ ਤੁਹਾਡਾ?
ਸਨੀ ਵੀਰ ਜੀ ਮੇਰਾ।
ਕੀ ਹੋਇਆ ਕੀ ਸੀਗਾ ਜੀ ਅੱਜ?
ਵੀਰੇ, ਮੈਂ ਅੱਜ ਸ਼ੰਕਰ ਸ਼ਿਵਾਲੇ ਮੰਦਿਰ ਗਿਆ ਸੀਗਾ ਮੱਥਾ ਟੇਕਣ ਅੱਜ ਹੀ ਹਨਾ, ਕਿਉਂਕਿ ਸ਼ਿਵਰਾਤਰੀ ਸੀਗੀ, ਸ਼ਿਵਰਾਤਰੀ ਕਰਕੇ।
ਸ਼ੰਗਲਾ ਦੇ ਸ਼ਿਵਾਲੇ ਜੀ।
ਤੇ ਮੇਰੇ ਮੰਮਾ ਤੇ ਪਾਪਾ ਉੱਥੇ ਬੈਠੇ ਹੋਏ ਸੀਗੇ ਤੇ ਮੈਂ ਉੱਧਰ ਗਿਆ ਸੀਗਾ, ਮਤਲਬ ਭੀੜ ਭੜੱਕੇ ਦੇ ਵਿੱਚ ਕਿਸੇ ਨੇ ਮੇਰਾ ਫੋਨ ਕੱਢ ਲਿਆ।
ਅੱਛਾ, ਅੱਜ ਸ਼ਿਵਰਾਤਰੀ ਕਰਕੇ ਮੱਥਾ ਟੇਕਣ ਆਏ ਸੀ।
ਹਾਂਜੀ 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 ਵੀਰੇ।
ਇਹ ਕਿੱਥੇ ਦੇ ਰਹਿਣ ਵਾਲੇ ਹੋ?
ਆਪਾਂ ਸ਼ਿਮਲਾਪੁਰੀ ਜੀ।
ਅੱਛਾ, ਸ਼ਿਮਲਾਪੁਰੀ ਤੋਂ ਇੱਥੇ ਆਏ ਸੀ ਸ਼ੰਗਲਾ ਵਾਲੇ ਸ਼ਿਵਾਲੇ।
ਹਾਂਜੀ, ਮੱਥਾ ਟੇਕਣ ਹਰ ਸਾਲ ਆਉਂਦੇ ਆ ਨਾ।
ਹਰ ਸਾਲ ਸ਼ਿਵਰਾਤਰੀ ਤੇ ਆਉਂਦੇ ਹੋ।
ਹਾਂਜੀ ਹਾਂਜੀ ਵੀਰੇ।
ਪਤਾ ਨਹੀਂ ਲੱਗਿਆ ਕਿੰਨੇ ਫੋਨ ਕੱਢ ਲਿਆ?
ਨਹੀਂ ਵੀਰੇ, ਨਹੀਂ ਪਤਾ ਲੱਗਿਆ। ਉੱਥੇ ਲੱਭੇ ਵੀ ਗਏ। ਜੇ ਉੱਥੇ ਕਹਿੰਦੇ ਆ ਕਿਸੇ ਨੂੰ, ਮਤਲਬ ਜਿਹੜੇ ਲੰਗਰ ਵਰਤਾ ਰਹੇ ਉਹਨਾਂ ਨੂੰ ਕਹਿ ਰਹੇ ਸੀ ਅਲੌਸਮੈਂਟ ਕਰਾ ਦਿਓ, ਕੋਈ ਨਹੀਂ ਬੋਲਦਾ ਪਿਆ।
ਹਾਂ। ਅੱਛਾ, ਕਿਹੜਾ ਫੋਨ ਕਿਹੜਾ ਸੀਗਾ?
ਮੇਰਾ Redmi 13 Pro ਨਵਾਂ ਸੀਗਾ ਵੀਰੇ, ਅਜੇ ਕਿਸ਼ਤਾਂ ਵੀ ਉਹਦੀਆਂ ਪੂਰੀਆਂ ਨਹੀਂ ਹੋਈਆਂ।
ਨਵਾਂ ਸੀਗਾ ਜਾਂ ਪੁਰਾਣਾ ਸੀ? ਕਿੰਨੇ ਕੁ ਦੇਰ ਪਹਿਲੇ ਲਿਆ ਸੀਗਾ?
ਹਜੇ ਵੀਰੇ ਦੀਵਾਲੀ 'ਤੇ ਲਿੱਤਾ ਸੀ।
ਦੀਵਾਲੀ ਤੇ ਲਿੱਤਾ ਸੀਗਾ।
ਹਾਂਜੀ ਵੀਰੇ।
ਤੇ ਹੁਣ ਥਾਣੇ ਆਏ ਹੋ ਡਿਵੀਜ਼ਨ ਨੰਬਰ 3, ਕੀ ਕਹਿੰਦੇ ਇਹ?
ਹਾਂਜੀ ਵੀਰੇ। ਇਹ ਕਹਿੰਦੇ ਸੁਵਿਧਾ ਕੇਂਦਰ ਬੰਦ ਆ ਤੇ ਕਹਿੰਦੇ ਹਜੇ ਰਿਪੋਰਟ ਨਹੀਂ ਲਿਖੀ ਜਾਣੀ, ਬੰਦਾ ਗਿਆ ਹੋਇਆ ਸਾਡਾ।
ਅੱਛਾ, ਤੇ ਕਿੰਨੀ ਫੈਮਿਲੀ 'ਚ ਕਿੰਨੀਆਂ ਫੈਮਿਲੀ ਆਈ ਸੀ ਮੱਥਾ ਟੇਕਣ?
ਹਾਂਜੀ ਹਾਂਜੀ, ਮੇਰੇ ਮੰਮਾ ਪਾਪਾ ਤੇ ਸਿਸਟਰ ਆਏ ਸੀ ਮੇਰੇ।
ਉਹ ਕਿਉਂਕਿ ਅਕਸਰ ਭੀੜ ਭਾੜ ਵਾਲੀ ਜਗ੍ਹਾ ਤੇ ਇੱਦਾਂ ਦੀਆਂ ਚੀਜ਼ਾਂ ਹੋ ਜਾਂਦੀਆਂ, ਤੇ ਧਿਆਨ ਨਹੀਂ ਸੀਗਾ ਦਿੱਤਾ ਕਿ ਫੋਨ ਆਪਾਂ ਧਿਆਨ ਰੱਖੀਏ।
ਹਾਂਜੀ ਵੀਰੇ। ਵੀਰੇ ਪਤਾ ਸੀਗਾ, ਪਹਿਲੇ ਸਵੇਰੇ ਫੋਨ ਕੱਢ ਲਿਆ ਸੀਗਾ ਕਿਸੇ ਨੇ, ਫਿਰ ਮੰਮਾ ਦਾ ਫੋਨ ਕੱਢਿਆ ਸੀ ਆਹ ਵਾਲਾ, ਆਹ ਵਾਲਾ ਤਾਂ ਮਿਲ ਗਿਆ, ਆਹ ਵਾਲਾ ਤਾਂ ਮਿਲ ਗਿਆ, ਫਿਰ ਬਾਅਦ 'ਚੋਂ ਦੂਸਰੇ ਵਾਲਾ ਜਦ ਕੱਢਿਆ ਉਹ ਨਹੀਂ ਮਿਲਿਆ ਵੀਰੇ।
ਅੱਛਾ। ਅੱਛਾ, ਨਹੀਂ ਪਹਿਲਾਂ ਪਹਿਲਾਂ ਵੀ ਚੋਰੀ ਹੋਇਆ ਸਵੇਰੇ ਫੋਨ?
ਹਾਂ, ਪਹਿਲਾਂ ਮਤਲਬ ਜਿਹੜਾ ਚੋਰੀ ਹੋਇਆ ਸੀਗਾ ਨਾ, ਉਹ ਜਿੱਥੇ ਲੰਗਰ ਜਿਨ੍ਹਾਂ ਨੇ ਲਾਇਆ ਹੋਇਆ ਸੀ ਉਹਨਾਂ ਦੇ ਕੋਲ ਹੀ ਡਿੱਗਿਆ ਸੀ। ਉਹਨਾਂ ਨੇ ਚੱਕ ਕੇ ਸੰਭਾਲ ਲਿਆ ਸੀ, ਜਦ ਅਸੀਂ ਫੋਨ ਕੀਤਾ ਉਹਨਾਂ ਨੇ ਚੱਕ ਲਿਆ ਸੀਗਾ।
ਅੱਛਾ। ਅੱਛਾ,
ਹੁਣ ਮੇਰੇ ਵਾਲਾ ਜਿਹੜਾ ਵਾ ਉਹ ਤਾਂ ਨਵਾਂ, ਉਹ ਕਿਸੇ ਨੇ ਹਜੇ ਦੱਸਿਆ ਹੀ ਨਹੀਂ, ਉਹ ਸਵਿਚ ਆਫ ਹੋਇਆ ਦਾ ਹੁਣ।
ਠੀਕ।
ਹਾਂਜੀ ਵੀਰੇ।
ਆਓ
ਜੀ, ਅਸੀਂ ਬੱਚਿਆਂ ਨੂੰ ਲੈ ਕੇ ਹਰ ਸਾਲ ਆਈਦਾ ਇਸ ਮੰਦਿਰ 'ਚ ਤੇ ਅੱਜ ਵੀ ਮੱਥਾ ਟੇਕਣ ਆਏ ਸੀ ਸ਼ਿਵਰਾਤਰੀ ਕਰਕੇ। ਬੇਟੇ ਨੂੰ 3 ਮਹੀਨੇ ਪਹਿਲਾਂ ਅਸੀਂ ਫੋਨ ਲੈ ਕੇ ਦਿੱਤਾ ਜੀ, ਆ ਤੀਸਰੀ ਕਿਸ਼ਤ ਜਾਣੀ ਆ ਜੀ ਹੁਣ।
ਜੀ।
ਤੇ ਬਿੱਲ ਸਾਡੇ ਕੋਲੇ ਆ, ਇਹਦੇ ਜੇਬ 'ਚ ਸੀ, ਇਹ ਵੀਡੀਓ ਬਣਾਉਂਦਾ ਸੀ ਉੱਥੇ ਲੰਗਰ ਵਗੈਰਾ ਦੀਆਂ ਸਾਰੇ ਕੁਛ ਦੀਆਂ, ਤੇ ਮੋਬਾਈਲ ਪਤਾ ਹੀ ਨਹੀਂ ਲੱਗਿਆ ਕਿੰਨੇ ਕੱਢ ਲਿਆ ਜੇਬ 'ਚੋਂ।
ਲੋਕੀ ਪਰਮਾਤਮਾ ਦੇ ਘਰ ਆ ਕੇ ਵੀ ਇਦਾਂ ਦੇ ਕੰਮ ਕਰਦੇ ਆ ਜੀ।
ਇੱਦਾਂ ਦੇ ਕੰਮ, ਮੈਂ ਤਾਂ ਕਹਿੰਦੀ ਇੰਨੇ ਪਵਿੱਤਰ ਸਥਾਨ ਤੇ ਆ ਕੇ ਇੱਦਾਂ ਦੇ ਕੰਮ ਕਰਦੇ ਆ। ਇੱਥੇ ਲੋਕ ਜਿਹਦੀ ਚੀਜ਼ ਜਾਂਦੀ ਆ ਉਹਨੂੰ ਪਤਾ। ਮੇਰਾ ਘਰ ਵਾਲਾ ਲੇਬਰ ਦਾ ਕੰਮ ਕਰਦਾ, ਮਜ਼ਦੂਰੀ ਕਰਦਾ। ਅਸੀਂ ਕਿਵੇਂ ਆਪਣੇ ਬੱਚੇ ਨੂੰ ਲੈ ਕੇ ਦਿੱਤੀ ਜੇ ਸਾਨੂੰ ਪਤਾ।
ਅਸੀਂ ਕਿੰਨੀਆਂ ਔਖਾ ਨਾਲ ਲੈ ਕੇ ਦਿੱਤੀ।
ਪਹਿਲਾਂ ਵੀ ਫੋਨ ਗਿਰਿਆ, ਪਹਿਲਾਂ ਵੀ ਗੁੰਮ ਗਿਆ ਸੀ ਫੋਨ, ਉਹ ਮਿਲ ਗਿਆ।
ਭਾਜੀ, ਸਾਡਾ ਫੋਨ ਦਵਾ ਦੋਗੇ? ਭਾਜੀ, ਮੇਰੇ ਵਾਲਾ ਫੋਨ ਉੱਥੇ ਰਹਿ ਗਿਆ ਸੀ। ਮਤਲਬ ਅਸੀਂ ਜਦੋਂ ਆ ਕੇ ਪਹੁੰਚੇ ਆ, ਜਿਹੜੇ ਗੇਟ ਤੇ ਹਜੇ ਅਸੀਂ ਮੱਥਾ ਟੇਕ ਰਹੇ ਸੀ, ਉੱਥੇ ਅਸੀਂ ਪਹੁੰਚੇ ਆ, ਲੇਕਿਨ ਸਾਡਾ ਮੋਬਾਈਲ ਉਸ ਤੋਂ ਕਾਫੀ ਅੱਗੋਂ ਮਿਲਿਆ। ਜਦੋਂ ਅਸੀਂ ਫੋਨ ਕਰ ਰਹੇ ਸੀ, ਪਹਿਲਾਂ ਸਵਿੱਚ ਬੰਦ ਕਰਤੀ, ਉਸ ਤੋਂ ਬਾਅਦ ਔਨ ਹੋ ਗਈ। ਫਿਰ ਕਿਸੇ ਨੇ ਚੱਕਿਆ, ਕਹਿੰਦੇ ਇੱਥੇ ਲੰਗਰ ਲੱਗਿਆ, ਤੁਸੀਂ ਆਹ ਜਗ੍ਹਾ ਤੋਂ ਆ ਕੇ ਲੈ ਜਾਓ।
ਜੀ।
ਅਸੀਂ ਗਏ, ਮਤਲਬ ਜਿੱਥੇ ਅਸੀਂ ਗੇਟ ਤੇ ਹਜੇ ਪਹੁੰਚੇ ਸੀ, ਉਸ ਤੋਂ ਕਾਫੀ ਅੱਗੋਂ ਸਾਨੂੰ ਮੋਬਾਈਲ ਮਿਲਿਆ ਜੀ। ਮੇਰੇ ਵਾਲਾ।
ਕਿਵੇਂ ਦੇਖਦੇ ਹੋ ਅੱਜ ਸ਼ਿਵਰਾਤਰੀ ਦਾ ਤਿਉਹਾਰ ਹੈ, ਪਰ ਲੋਕ ਭਾਵਨਾ ਦੇ ਨਾਲ ਆਉਂਦੇ ਆ ਮੰਦਿਰਾਂ ਦੇ ਵਿੱਚ, ਉੱਥੇ ਚੋਰ ਵੀ ਆਏ ਹੋਏ ਆ, ਲੋਕਾਂ ਮੋਬਾਈਲ ਕੱਢੀ ਜਾਂਦੇ।
ਭਾਜੀ, ਅਸੀਂ ਬੜੀ ਭਾਵਨਾ ਨਾਲ ਆਏ ਸੀ, ਭੋਲੇ ਸ਼ੰਕਰ ਜਾਣਦੇ ਆ, ਪਰ ਅੱਜ ਪਤਾ ਨਹੀਂ ਸਾਡੇ ਨਾਲ ਇੰਨੀ ਬੁਰੀ ਹੋਈ ਆ, ਕਿਸੇ ਪ੍ਰਮਾਤਮਾ ਕਿਸੇ ਨਾਲ ਨਾ ਕਰੇ। ਅਸੀਂ ਦੁਖੀ ਹੋ ਕੇ ਜਾ ਰਹੇ ਹਾਂ ਅੱਜ ਮੰਦਰ ਤੋਂ। ਮੇਰੇ ਬੱਚੇ ਦਾ ਮੋਬਾਈਲ ਇਹਨੂੰ ਹੁਣ 12ਵੀਂ ਕਲਾਸ ਚ ਕਰ ਰਿਹਾ ਸੀ, ਇਹਦੀਆਂ ਕਲਾਸਾਂ ਲੱਗ ਰਹੀਆਂ ਸੀ, ਇਸ ਕਰਕੇ ਅਸੀਂ ਮੋਬਾਈਲ ਲੈ ਕੇ ਦਿੱਤਾ।
ਕਿੰਨੇ ਦਾ ਫੋਨ ਸੀਗਾ?
12,000 ਦਾ ਸੀ।
ਅੱਛਾ ਜੀ,
ਆ ਦੇਖੋ, ਬਿੱਲ ਵੀ ਸਾਡੇ ਕੋਲੇ ਆ।
ਕਿੰਨਾ ਕੁ ਪੁਰਾਣਾ ਸੀਗਾ?
ਭਾਜੀ, ਨਵਾਂ ਮੋਬਾਈਲ ਦਾ ਬਿੱਲ ਦੇਖੋ ਮੇਰੇ ਕੋਲੇ ਫੋਨ ਆ ਲਓ, ਆ ਦੇਖੋ ਜੀ, ਬਿੱਲ ਹੈ ਸਾਡੇ ਕੋਲੇ ਹਜੇ।
3 ਮਹੀਨੇ ਪਹਿਲੇ ਲਿਆ ਜੀ।
ਆ ਦੇਖੋ ਕਿਹੜੇ ਮਹੀਨੇ ਲਿਆ ਸੀ ਜੀ।
ਇੱਕ 11 ਮਹੀਨੇ।
ਪਹਿਲੇ ਮਹੀਨੇ, ਹਜੇ ਜਨਵਰੀ ਚ ਪਹਿਲੀ ਕਿਸ਼ਤ ਲੱਗੀ ਹੈ ਜੀ, ਆ ਤੀਸਰੀ ਕਿਸ਼ਤ ਜਾਣੀ ਹੈ ਜੀ ਸਾਡੀ।
ਤੇ ਹੁਣ ਪੁਲਿਸ ਵਾਲੇ ਕੀ ਕਹਿੰਦੇ ਜੀ?
ਭਾਜੀ, ਅਸੀਂ ਅੰਦਰ ਗਏ ਸੀ, ਪਹਿਲਾਂ ਇੱਧਰੋਂ ਕਹਿੰਦੇ ਕਿ ਤੁਸੀਂ ਪਰਲੇ ਦਫ਼ਤਰ 'ਚ ਜਾਓ, ਉੱਧਰੋਂ ਕਹਿੰਦੇ ਕਿ ਸਾਹਮਣੇ ਜਾਓ। ਸਾਹਮਣੇ ਕੰਪਲੇਂਟ ਲਿਖਾਉਣ ਗਏ ਆ, ਉਹ ਕਹਿੰਦੇ ਜੀ ਮੌਜੂਦਾ ਜਿਹਨੇ ਰਿਪੋਰਟ ਲਿਖਣੀ ਆ ਉਹ ਹੈ ਨਹੀਂਗਾ ਬੰਦਾ, ਤੁਸੀਂ ਬੈਠੋ, ਵੇਟ ਕਰੋ।
ਤੇ ਜਿਹੜੀ ਜਗ੍ਹਾ ਤੇ ਫੋਨ ਗੁੰਮਿਆ ਉੱਥੇ ਵੀ ਪੁਲਿਸ ਹੈਗੀ ਸੀ, ਉੱਥੇ ਨਹੀਂ ਕਿਹਾ ਤੁਸੀਂ?
ਅਸੀਂ ਉੱਥੇ ਜੀ ਇੱਕ ਸਟਾਰ ਵਾਲੇ ਥਾਣੇਦਾਰ ਜੀ ਸੀਗੇ, ਪਤਾ ਨਹੀਂ ਅੱਜ ਕੌਣ ਸੀਗੇ ਉਹਨਾਂ ਦੀ।
ਉੱਥੇ ਕਿਸੇ ਨੇ ਕੁਛ ਨਹੀਂ।
ਮੈਂ ਕਿਹਾ ਵੀਰੇ, ਮੇਰੇ ਬੇਟੇ ਦਾ ਮੋਬਾਈਲ ਕੱਢ ਲਿਆ ਕਿਸੇ ਨੇ। ਕਹਿੰਦੇ ਤੁਸੀਂ ਥਾਣੇ ਜਾਓ, ਸਾਨੂੰ ਨਹੀਂ ਪਤਾ, ਇਹ ਗੱਲ ਕੰਪਲੇਂਟ ਥਾਣੇ ਜਾ ਕੇ ਲਿਖਾਓ। ਅਸੀਂ ਦੋ ਤਿੰਨ ਪੁਲਿਸ ਵਾਲਿਆਂ ਦੀਆਂ ਮਿੰਨਤਾਂ ਕੀਤੀਆਂ, ਕਿਸੇ ਨੇ ਨਹੀਂ ਸੁਣੀ ਸਾਡੀ।